ਸਿੰਬਲ ਹੀ ਗਾਇਬ ਕਰਤਾ ਕਰ ਦਿੱਤਾ ਗਿਆ। ਦੇਸ਼ ਦੀ ਸਭ ਤੋਂ ਵੱਡੀ ਭਾਰਤੀ ਜਨਤਾ ਪਾਰਟੀ ਪਾਰਟੀ ਦਾ ਕਮਲ ਦੇ ਚੋਣ ਨਿਸ਼ਾਨ ਦਾ ਸਿੰਬਲ ਹੀ ਗਾਇਬ ਕਰ ਦਿੱਤਾ ਗਿਆ।
ਬੂਥਾਂ ਦੇ ਵਿੱਚ ਸਿੰਬਲ ਹੀ ਨਹੀਂ ਦਿੱਤਾ ਗਿਆ।
ਜਦ ਕਿ ਪਹਿਲੋਂ ਸਭ ਤੋਂ ਪਹਿਲੋਂ ਇਹ ਕੈਂਡੀਡੇਟ ਕਿਰਨਦੀਪ ਕੌਰ।
ਉਹਨਾਂ ਪਹਿਲਾਂ ਇਹਨਾਂ ਤੇ ਪੰਜ ਨੰਬਰ ਵਾਰਡ ਦੇ ਵਿੱਚ ਵੀ ਇਦਾਂ ਹੀ ਕੀਤਾ ਸੀ।
ਪਹਿਲਾਂ ਛੇ ਨੰਬਰ ਵਾਰਡ 'ਚ ਵੀ ਇਦਾਂ ਹੀ ਸਵੇਰ ਦਾ ਕੀਤਾ, ਫਿਰ ਪੰਜ 'ਚ ਵੀ ਇਦਾਂ ਕੀਤਾ, ਹੁਣ ਤਿੰਨ ਦੇ ਵਿੱਚ ਵੀ।
ਪ੍ਰਧਾਨ ਜੀ,
ਸਵੇਰ ਦੇ ਉਮੀਦਵਾਰ ਦੇ ਨਾਲ ਅੰਦਰ ਹੀ ਨਹੀਂ ਜਾਣ ਦਿੱਤਾ ਗਿਆ, ਅੰਦਰ ਹੀ ਨਹੀਂ ਜਾਣ ਦਿੱਤਾ ਗਿਆ ਜੀ।
ਵੇਖਣ ਉਹਨਾਂ ਦੇ
ਅੰਦਰ ਜਾਣ ਹੀ ਨਹੀਂ ਦਿੰਦੇ।
ਉਮੀਦਵਾਰ ਨੂੰ ਸਵੇਰ ਦਾ ਅੰਦਰ ਨਹੀਂ ਜਾਣ ਦਿੱਤਾ ਗਿਆ ਜੀ।
ਨਹੀਂ ਰੋਕਣੀ ਅਸੀਂ।
ਰੋਕ ਸਕਦਾ ਭਾਜੀ, ਉਹ ਆਂਦੇ ਤੁਸੀਂ ਰੋਕ ਨਹੀਂ ਸਕਦੇ।
ਪੋਲਿੰਗ ਏਜੰਟ ਨੂੰ ਵਿਚਾਰੇ ਨੂੰ ਪੂਰਾ ਦਬਾਅ ਅ, ਦਿੱਤਾ ਜਾ ਰਿਹਾ ਕਿ ਤੁਸੀਂ ਰੋਕ ਨਹੀਂ ਸਕਦੇ, ਹੋਰ ਕੇ ਬਾਹਰ ਆ ਗਿਆ- ਬਾਹਰ ਆ ਚੁੱਕੇ ਨੇ। ਰੱਜ ਕੇ ਜਿਹੜਾ ਪ੍ਰਸ਼ਾਸਨ ਆ ਉਹ ਮੂਕ ਦਰਸ਼ਕ ਬਣ ਕੇ ਵੇਖ ਰਿਹਾ ਤੇ ਕਿਸੇ ਪੱਖੋਂ ਵੀ ਜਿਹੜਾ ਉਹ ਹਰੇਕ ਪੱਖੋਂ ਅਣਗੌਲਿਆ ਕਰਕੇ ਧੱਕੇ ਦੇ ਨਾਲ ਆ ਜਿਹੜੀ ਇਹ ਝਾੜੂ ਵਾਲੀ ਸਰਕਾਰ ਆ ਉਹ VOTING ਕਰਵਾ ਰਹੀ ਆ। ਅੱਜ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਈਵੀਐਮ ਬੈਲਟ ਪੇਪਰ ਤੋਂ ਮੌਜੂਦਾ ਸੱਤਾ ਧਰ ਦੀ ਪਾਰਟੀ ਆਮ ਆਦਮੀ ਪਾਰਟੀ ਪ੍ਰਸ਼ਾਸਨ ਦੇ ਨਾਲ ਰਲ ਕੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਦਾ ਚੋਣ ਨਿਸ਼ਾਨ ਕਮਲ ਦਾ ਫੁੱਲ ਹੀ ਉਡਾ ਦਿੱਤਾ ਗਿਆ, ਜਦ ਕਿ ਮਾਨਯੋਗ ਰਿਟਰਨਿੰਗ ਅਫਸਰ ਵੱਲੋਂ, ਆਹ ਵੇਖੋ ਤੁਹਾਡੇ ਸਾਹਮਣੇ ਆ ਜੀ।
ਤੁਸੀਂ ਰਿਟਰਨਿੰਗ ਅਫਸਰ ਨਾਲ ਗੱਲ ਕਰੋ ਫਿਰ। ਰਿਟਰਨਿੰਗ
ਔਰ ਕਿ ਤੁਸੀਂ ਦੱਸੋ ਜੀ, ਮਸ਼ੀਨ ਤੇ ਕੀ ਆ ਜੀ?
ਤੁਸੀਂ ਮੌਕੇ ਤੇ ਅਧਿਕਾਰੀ ਹੈਗੇ ਨਾ।
ਜੋ ਮਸ਼ੀਨ
ਆ ਮਸ਼ੀਨ ਦੇ ਉੱਪਰ ਕੀ ਆ ਜੀ? ਪੁੱਛੋ ਇਹਨਾਂ ਨੂੰ ਕਿ ਕਮਲ ਦੇ ਫੁੱਲ ਦਾ ਨਿਸ਼ਾਨ ਦਿਖਾ ਦਿਓ ਜੀ।
ਵੇਖੋ, ਮਸ਼ੀਨ ਦੇ ਉੱਪਰ ਅਸੀਂ ਤਾਂ ਲਾਏ ਨਹੀਂ।
ਅਫਸਰ ਸਾਹਿਬ ਨੂੰ
ਮਸ਼ੀਨ ਦੇ ਉੱਪਰ
ਕਮਲ ਦਾ ਫੁੱਲ ਹੈ ਮਸ਼ੀਨ ਤੇ?
ਮਸ਼ੀਨ 'ਚ ਹੈਗਾ ਏ।
ਨਹੀਂ, ਸਾਨੂੰ ਸਾਨੂੰ ਮਿਲਿਆ ਹੀ ਨਹੀਂ ਜੀ।
ਸਾਡੇ ਉਹ ਕਹਿ ਰਹੇ ਆ ਵੀ ਮਸ਼ੀਨ ਹੈਗਾ, ਵੇਖੋ ਉਹਨਾਂ ਦੇ।
ਆਹ ਵੇਖੋ।
ਦੇਖੋ ਜੀ, ਇਹਨਾਂ ਦੇ ਕੋਲੇ ਹੋਊਗਾ, ਸਾਨੂੰ ਨਹੀਂ ਮਿਲਿਆ।
ਸਹੀ ਨੇ ਜੀ।
ਭਾਈ ਸਾਹਿਬ, ਮੌਕੇ ਦੇ ਅਧਿਕਾਰੀ ਤੇ ਹੈਗੇ।
ਮੌਕੇ ਦੇ ਅਧਿਕਾਰੀ ਹੋ ਤੁਸੀਂ।
ਕੋਈ ਦੱਸ ਰਹੇ ਆ।
ਉਮੀਦਵਾਰ ਆਬਜੈਕਸ਼ਨ ਕਰ ਰਿਹਾ ਭਾਰਤੀ ਜਨਤਾ ਪਾਰਟੀ ਦਾ।
ਮੈਂ ਉਹਨਾਂ ਤੱਕ VOTING ਹੋਣੀ ਨਹੀਂ ਦੇਣੀ ਜਿੰਨਾ ਤੱਕ ਸਿੰਬਲ ਮੈਂ VOTING ਨਹੀਂ ਹੋਣ ਮੈਂ objection ਲਾ ਰਹੀ,
ਗੱਲ ਹੀ ਨਹੀਂ ਸੁਣਦੇ ਇਹਨਾਂ ਤੇ ਯੋਗ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਆ, ਇਹਨਾਂ ਤੇ ਬਣਦੀ ਯੋਗ ਕਾਰਵਾਈ।
ਤੱਕ VOTING ਨਹੀਂ
ਜਿਹੜਾ ਪ੍ਰੋਜੈਕਟਿੰਗ ਅਫਸਰ ਆ ਉਹ ਸਵੇਰ ਦੀ, ਜਦ ਕਿ ਇੱਥੇ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ, ਉਹ ਕਹਿੰਦਾ ਐਸਡੀਐਮ ਸਾਹਿਬ ਨਾਲ ਗੱਲ ਕਰੋ, ਡੀਸੀ ਨਾਲ ਗੱਲ ਕਰੋ, ਲੋਕਤੰਤਰ ਦੀ ਬਹਾਲੀ ਵਾਸਤੇ ਇਹ ਸੁਣਿਆ ਨਹੀਂ ਜਾ ਰਿਹਾ, ਤੁਸੀਂ ਆਪ ਗੱਲ ਕਰੋ ਕਿ ਸ- ਇਹ ਕਹ ਰਿਹਾ ਅਸੀਂ ਕਿਸੇ ਨਾਲ ਗੱਲ ਹੀ ਨਹੀਂ ਕਰ ਸਕਦੇ ਜੀ।
ਤੁਹਾਨੂੰ ਇੱਥੇ ਮੁਸ਼ਕਲ
ਇਹਨਾਂ ਤੇ ਮੈਂ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਕਹਿੰਦਾ, ਵਾਰਡ ਨੰਬਰ ਤਿੰਨ ਦੇ ਵਿੱਚ ਬੂਥ ਨੰਬਰ ਛੇ ਦੇ ਵਿੱਚ ਜਿਹੜੇ ਪ੍ਰੋਜੈਕਟਿੰਗ ਅਫਸਰ ਨੇ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ। ਹੈਲੋ।
ਤਿੰਨਾਂ ਬੂਥਾਂ ਤੇ ਉਹ ਕੰਮ ਹੈ ਜੀ।
ਹਾਂਜੀ, ਐਸਡੀਐਮ ਸਾਹਿਬ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਤੋਂ ਹਰਜੀਤ ਸਿੰਘ ਸੰਧੂ ਬੋਲ ਰਿਹਾ ਜੀ।
ਤਿੰਨਾਂ ਤੇ ਜੀ, ਤਿੰਨਾਂ ਤੇ ਆ। ਇੱਕ ਤੇ ਨਹੀਂ ਆ, ਤਿੰਨਾਂ ਤੇ।
ਪਹਿਲਾਂ ਸਵੇਰ ਦਾ ਹੀ ਜੀ ਵਾਰਡ ਨੰਬਰ ਛੇ ਦੇ ਵਿੱਚ ਈਵੀਐਮ ਦੇ ਬੈਲਟ ਪੇਪਰ ਉੱਪਰ ਭਾਰਤੀ ਜਨਤਾ ਪਾਰਟੀ ਦਾ ਨਿਸ਼ਾਨ ਡਾਇਆ ਗਿਆ ਜੀ, ਫਿਰ ਪੰਜ ਨੰਬਰ ਦੇ ਵਿੱਚ ਡਾਇਆ ਗਿਆ ਜੀ। ਇਸ ਤੋਂ ਬਾਅਦ ਆ ਵਾਰਡ ਨੰਬਰ ਤਿੰਨ ਦੇ ਵਿੱਚ ਸਵੇਰ ਦੀ ਡੇਢ ਘੰਟਾ ਉਹ ਚੱਲਿਆ ਜੀ। ਹੈਲੋ, ਐਸਡੀਐਮ ਸਾਹਿਬ ਤਰਨਤਾਰਨ ਬੋਲ ਰਹੇ ਜੀ?